ਸਤਵੀਰ ਰਾਣਾ ਜੀ, ਭਾਰਤੀ ਜਨਤਾ ਪਾਰਟੀ।
ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਰੂਪਨਗਰ ਦੇ ਪ੍ਰਧਾਨ ਅਤੇ ਇਨਸਾਨੀਅਤ ਪਹਿਲਾਂ ਦੇ ਮੁਖੀ ਅਜੈਵੀਰ ਸਿੰਘ ਲਾਲਪੁਰਾ ਵੱਲੋਂ ਅੱਜ ਜ਼ਿਲ੍ਹਾ ਰੂਪਨਗਰ ਦੇ ਪਿੰਡ ਪਹਾੜਪੁਰ ਸਮਲਾਹ ਵਿਖੇ ਨਾਰੀ ਸਸ਼ਕਤੀਕਰਨ ਨੂੰ ਸਮਰਪਿਤ ਸਾਡੀ ਬੇਟੀ ਸਾਡੀ ਸ਼ਾਨ ਮੁਹਿੰਮ ਤਹਿਤ ਸਾਈਕਲ ਵੰਡੇ ਗਏ। ਇਸ ਮੌਕੇ ਪਿੰਡ ਵਿਖੇ ਕਰਵਾਏ ਇੱਕ ਸਾਦੇ ਪਰ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਵਿਸ਼ੇਸ਼ ਤੌਰ ਤੇ ਭਾਜਪਾ ਪ੍ਰਧਾਨ ਅਜੈਵੀਰ ਸਿੰਘ ਲਾਲਪੁਰਾ ਪਹੁੰਚੇ। ਪਿੰਡ ਪਹੁੰਚਣ ਤੇ ਇਲਾਕਾ ਵਾਸੀਆਂ ਵੱਲੋਂ ਅਜੈਵੀਰ ਸਿੰਘ ਲਾਲਪੁਰਾ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਸੰਸਥਾ ਇਨਸਾਨੀਅਤ ਪਹਿਲਾਂ ਦੇ ਵਲੰਟੀਅਰਾਂ ਵੱਲੋਂ ਨਿਯਮਾਂ ਅਨੁਸਾਰ ਪੜਤਾਲ ਕਰਕੇ ਚੁਣੀਆਂ ਗਈਆਂ ਦਸ ਬੱਚੀਆਂ ਨੂੰ ਪਹਿਲੇ ਪੜਾਅ ਤੇ ਸਾਈਕਲ ਦਿੱਤੇ ਗਏ, ਜਿਨ੍ਹਾਂ ਨੂੰ ਵੰਡਣ ਦੀ ਰਸਮ ਖੁਦ ਅਜੈਵੀਰ ਸਿੰਘ ਲਾਲਪੁਰਾ ਨੇ ਨਿਭਾਈ। ਉਨ੍ਹਾਂ ਕਿਹਾ ਕਿ ਜਿਹੜੀਆਂ ਬੱਚੀਆਂ ਆਪਣੇ ਘਰਾਂ ਤੋਂ ਪੰਜ ਤੋਂ ਪੰਜ ਕਿਲੋਮੀਟਰ ਦਾ ਸਫ਼ਰ ਪੈਦਲ ਤੈਅ ਕਰਕੇ ਸਕੂਲਾਂ ਨੂੰ ਜਾਂਦੀਆਂ ਸਨ, ਉਹਨਾਂ ਦੀ ਪੜਤਾਲ ਕਰਨ ਤੋਂ ਬਾਅਦ ਹੀ ਇਹ ਸਾਈਕਲ ਵੰਡੇ ਗਏ ਹਨ। ਇਹ ਸਾਈਕਲ ਉਹਨਾਂ ਬੱਚਿਆਂ ਦੇ ਅਸਮਾਨ ਛੂਹਣ ਦੇ ਸੁਪਨਿਆਂ ਦੀ ਪੂਰਤੀ ਲਈ ਰਫ਼ਤਾਰ ਪ੍ਰਦਾਨ ਕਰਨ ਹਿੱਤ ਦਿੱਤੇ ਗਏ ਹਨ। ਉਨ੍ਹਾਂ ਕਿਹਾ ਕਿ ਉਹ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੇ ਸਭ ਦਾ ਸਾਥ, ਸਭ ਦਾ ਵਿਕਾਸ ਮੰਤਰ ਤੇ ਕੰਮ ਕਰਦੇ ਹੋਏ ਆਪਣੇ ਲੋਕਾਂ ਲਈ ਸਮਰਪਿਤ ਹਨ ਤੇ ਸਿਆਸਤ ਨੂੰ ਸੇਵਾ ਦਾ ਇੱਕ ਜ਼ਰੀਆ ਮੰਨਦੇ ਹੋਏ ਕਾਰਜਸ਼ੀਲ ਹਨ। ਲਾਲਪੁਰਾ ਨੇ ਕਿਹਾ ਕਿ ਪੰਜਾਬ ਦੇ ਨੌਜਵਾਨਾਂ, ਖਾਸ ਕਰਕੇ ਬੇਟੀਆਂ ਵਿੱਚ ਟੈਲੈਂਟ ਦੀ ਕਮੀ ਨਹੀਂ ਹੈ, ਪਰ ਅਕਸਰ ਸੰਸਾਧਨਾਂ ਦੀ ਘਾਟ ਕਾਰਨ ਇਹ ਟੈਲੈਂਟ ਉੱਭਰ ਨਹੀਂ ਪਾਉਂਦਾ।
ਹਲੋ ਜੀ, ਆ ਵੀ ਫੋਟੋ ਲਾਇਓ ਜੀ।
ਇੱਕ ਮਿੰਟ ਰੁਕ।
ਸਰਦਾਰ ਅਜੇਵੀਰ ਸਿੰਘ ਲਾਲਪੁਰਾ ਜਿੰਦਾਬਾਦ, ਸਰਦਾਰ ਅਜੇਵੀਰ ਸਿੰਘ ਲਾਲਪੁਰਾ ਜਿੰਦਾਬਾਦ, ਸਰਦਾਰ ਇਕਬਾਲ ਸਿੰਘ ਲਾਲਪੁਰਾ ਜਿੰਦਾਬਾਦ, ਸਰਦਾਰ ਇਕਬਾਲ ਸਿੰਘ ਲਾਲਪੁਰਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਅਜੇ ਵੀਰ ਲਾਲਪੁਰਾ ਜਿੰਦਾਬਾਦ, ਅਜੇ ਵੀਰ ਲਾਲਪੁਰਾ ਜਿੰਦਾਬਾਦ।
ਸਤਬੀਰ ਰਾਣਾ ਜੀ ਜਿੰਦਾਬਾਦ, ਸਤਬੀਰ ਰਾਣਾ ਜੀ ਜਿੰਦਾਬਾਦ, ਅਜੇ ਵੀਰ ਲਾਲਪੁਰਾ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ।
ਚਲੋ ਜੀ, thank you, ਬਹੁਤ ਬਹੁਤ ਮਿਹਰਬਾਨੀ ਜੀ। ਸ਼ਾਬਾਸ਼। ਫਲੈਗ ਆਫ ਕਰ ਦਈਏ ਜੀ। ਚਲੋ ਜੀ, ਚਲੋ ਜੀ।
ਵੀਡੀਓ ਇੱਕ ਮਿੰਟ ਆ ਹਟਾਈਏ ਨਾ ਪਹਿਲਾਂ।
ਦੋ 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 ਬੈਠ ਕੇ ਜਾਓ ਪੁੱਤ, ਦੋ ਦੋ।
ਹਾਂਜੀ, ਸਾਰੇ ਭੈਣਾਂ ਨੂੰ ਬੇਨਤੀ ਕਰਾਂਗਾ ਕਿ ਪੰਡਾਲ ਵਿੱਚ ਆ ਜਾਓ।
ਬੋਲੋ ਨੋ ਬੋਲੋ। ਅੰਜਲੀ ਸ਼ਰਮਾ। ਇਹ ਹੈਲੋ ਕੁੜੀਓ।
ਰਿਟਾਇਰਡ, ਜੋ ਕਿ ਸਾਡੀ ਸੰਸਥਾ ਬਾਰੇ ਪੂਰਾ ਤੁਹਾਨੂੰ ਵਿਸਥਾਰ ਨਾਲ ਦੱਸਣਗੇ ਤੇ ਤੁਸੀਂ ਗੌਰ ਨਾਲ ਸੁਣਨਾ। ਮੈਂ ਬੇਨਤੀ ਕਰਾਂਗਾ ਜਿਹੜੇ ਵੀ ਬਾਹਰ ਹੋਰ ਵੀ ਭੈਣ ਭਰਾ ਬਾਹਰ ਖੜੇ ਨੇ, ਉਹ ਕਿਰਪਾ ਕਰਕੇ ਪੰਡਾਲ 'ਚ ਆ ਜਾਓ ਤਾਂ ਕਿ ਆਪਾਂ ਸੰਸਥਾ ਬਾਰੇ ਕੋਈ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਤੇ ਆਪਾਂ ਅਹ, ਉਹਦੇ ਬਾਰੇ ਦੱਸਣਾ ਹੈ, ਸੰਸਥਾ ਦੀਆਂ ਕਾਰਗੁਜ਼ਾਰੀਆਂ ਬਾਰੇ ਔਰ ਸੰਸਥਾ ਬਾਰੇ ਤੁਹਾਡੇ ਕੋਲੋਂ ਸੁਝਾਅ ਵੀ ਲੈਣੇ ਹੈਗੇ ਨੇ ਕਿ ਸੰਸਥਾ ਦੇ ਰਾਹੀਂ ਕਿਸ ਤਰ੍ਹਾਂ ਲੋਕਾਂ ਦੀ ਸੇਵਾ ਕੀਤੀ ਜਾਵੇ ਔਰ ਕਿਸ ਤਰ੍ਹਾਂ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ। ਮੈਂ ਬੇਨਤੀ ਕਰਾਂਗਾ ਸਰਦਾਰ ਜਗਜੀਤ ਸਿੰਘ ਜੀ, ਜ਼ਿਲ੍ਹਾ ਸਿੱਖਿਆ ਅਫਸਰ ਸਾਡੇ, ਜਿਹੜੇ ਕਿ ਬਹੁਤ ਹੀ ਸਤਿਕਾਰਯੋਗ ਨੇ, ਬਹੁਤ ਸੇਵਾ ਕਰਦੇ ਨੇ ਸੰਸਥਾ ਦੇ ਵਿੱਚ, ਰਾਤ ਦਿਨ ਦੀ ਸੇਵਾ। ਮਾਲਕ ਕਿਰਪਾ ਕਰੇ ਇਹਨਾਂ ਤੇ, ਇਹਨਾਂ ਦੀ ਜੋ ਸਿਹਤ ਹੈ ਬਣੀ ਰਹੇ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਸਰਦਾਰ ਅਜੇਵੀਰ ਸਿੰਘ ਜੀ ਲਾਲਪੁਰਾ ਸਾਹਿਬ ਅੱਜ ਤੁਹਾਡੇ ਵਿੱਚ ਪਹੁੰਚ ਚੁੱਕੇ ਨੇ। ਸਾਈਕਲ ਦੇਖੋ ਬੱਚਿਆਂ ਨੂੰ ਦਿੱਤੇ ਗਏ ਆ। ਸੋ ਮੈਂ ਬੇਨਤੀ ਕਰਾਂਗਾ ਸਰਦਾਰ ਜਗਜੀਤ ਸਿੰਘ ਜੀ ਨੂੰ ਕਿ ਉਹ ਸੰਸਥਾ ਬਾਰੇ ਵਿਸਥਾਰ ਦੱਸਣ।